ਸਤਾਰਾਂ ਤਰੀਕ ਨੂੰ ਰਾਤੀ ਢਾਈ ਵਜੇ ਦੇ ਕਰੀਬ ਹੋਇਆ। ਉਹਨਾਂ ਪਹਿਲਾਂ ਰੈਕਿੰਗ ਕੀਤੀ ਮੋਟਰਸਾਈਕਲ ਤੇ ਆ ਕੇ ਦੋ ਮੁੰਡੇ ਆਏ ਨੇ, ਯੂਪੀ ਦੇ ਨੇ। ਉਹ ਸਮਾਲਾਬਾਦ ਸਾਡੇ ਤੋਂ ਕੁਰੂਕਸ਼ੇਤਰ ਦਾ ਸ਼ਹਿਰ ਪੈਂਦਾ, ਉਹਦੇ ਵਿੱਚ ਰਹਿੰਦੇ ਨੇ ਅੱਠ ਬੰਦੇ, ਉਹਨਾਂ ਦਾ ਅੱਠਾਂ ਦਾ ਗਰੋਹ ਹੈ। ਧੂੰਆਂ ਤਾਂ ਲਾ ਕੇ ਮੈਂ ਡੰਗਰਾਂ ਨੂੰ ਤਾਲਾ ਮਾਰ ਕੇ ਘਰ ਆਇਆ ਤੇ ਉਹਨਾਂ ਕੀ ਕੀਤਾ, ਆ ਕੇ ਤਾਲਾ ਵੱਢ ਕੇ ਤੇ ਉਹ ਮੱਝਾਂ ਲੱਦ ਕੇ ਮੇਰੇ ਘਰ ਦੇ ਸਾਹਮਣੇ ਹੀ ਲੈ ਗਏ ਨੇ। ਤੇ ਉਹਨਾਂ ਇੱਕ ਦਿਨ ਪਹਿਲਾਂ ਰੈਕਿੰਗ ਵੀ ਕੀਤੀ ਹੈ ਤੇ ਮੇਰੇ ਪਿੰਡੋਂ ਕੱਟੇ ਵੀ ਲੈ ਕੇ ਗਏ ਨੇ। ਮੁੜ ਕੇ ਉਹ ਆਏ ਕੋਈ ਨਹੀਂ। ਅੱਜ ਪੰਦਰਾਂ ਵੀਹ ਦਿਨ ਹੋ ਗਏ ਨੇ, ਜਿੱਥੇ ਉਹ ਰਹਿੰਦੇ ਨੇ ਉੱਥੇ ਵੀ ਕਮਰੇ ਤਾਲਾ ਵੱਜਿਆ।
ਹੋਰ ਬੜੀਆਂ ਵਾਰਦਾਤਾਂ ਹੁੰਦੀਆਂ। ਮੈਂ ਇਸ ਪਿੰਡ ਤੋਂ ਮੇਰੀ ਇੱਕ ਗੁੜੀਆ ਜੀ ਆਪਣੀ, ਉਹਦੀਆਂ ਦੋ ਮੱਝਾਂ ਲੈ ਗਏ ਨੇ ਖੋਲ ਕੇ ਜੀ, ਨਾਭੇ ਨਾਲ ਮੈਂ ਇਸ ਪਿੰਡ ਹੈ ਜੀ।
ਤੇ ਇੱਥੋਂ ਲੱਦਦੇ ਸੰਦਾਰ ਉਹ ਫਰਾਰ ਹੋ ਗਏ। ਮੁੜ ਕੇ ਆ ਵਿਚਾਰਾ ਥਾਣੇ ਠੂਣੇ ਗਿਆ, ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਆਹ ਅਸੀਂ ਸਲਾਹ ਵੀ ਕੀਤੀ ਏ ਵੀ ਜੇ ਇੱਥੇ ਆਂਦੇ ਨੇ, ਉਹ ਉਦੋਂ ਦੀ ਮੱਝਾਂ ਲੈ ਗਏ ਨੇ, ਉਦੋਂ ਤੋਂ ਬਾਅਦ ਇੱਥੇ ਆਇਆ ਵੀ ਕੋਈ ਨਹੀਂ।
ਪਰ ਪਤਾ ਕੋਈ ਨਹੀਂ ਲੱਗਿਆ ਹੁਣ ਤੱਕ ਵੀ ਗਰੋਹ ਦਾ ਪਤਾ ਲ- ਹੈਗਾ ਵੀ ਗਰੋਹ ਪੱਕਾ, ਪਰ ਮੱਝ ਦਾ ਹੁਣ ਤੱਕ ਕੋਈ ਪਤਾ ਨਹੀਂ ਲੱਗਿਆ ਕਿੱਥੇ ਗਈਆਂ ਕਿੱਥੇ ਨਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ Nirpakh Post ਦੇਖ ਰਹੇ ਹੋ ਤੇ ਇਸ ਟਾਈਮ ਅਸੀਂ ਖੜੇ ਹਾਂ ਜ਼ਿਲ੍ਹਾ ਪਟਿਆਲਾ, ਹਲਕਾ ਸਨੌਰ ਦੇ ਪਿੰਡ aeru khurad ਦੇ ਵਿੱਚ ਤੇ ਸਾਡੇ ਨਾਲ ਬਹੁਤ ਸਾਰੇ ਪਤਵੰਤੇ ਖੜੇ ਨੇ। ਔਰ ਇੱਕ ਤਾਂ ਪੰਜਾਬ ਨੂੰ ਇਸ ਟਾਈਮ ਪਾਣੀ ਦੀ ਮਾਰ ਹੈ ਜਿਹੜੀ ਅ, ਉਹ ਪੈ ਰਹੀ ਹੈ ਬਹੁਤ ਵੱਡੇ ਲੈਵਲ ਦੇ ਉੱਤੇ। ਇਸ ਏਰੀਏ ਦੇ ਵਿੱਚ ਵੀ ਘੱਗਰ ਔਰ ਟਾਂਗਰੀ ਦਰਿਆ ਜਿਹੜਾ ਅ, ਇਹ ਮਾਰ ਕਰਦਾ ਹੈ ਤੇ ਕਾਫੀ ਜਗ੍ਹਾ ਤੋਂ ਟੁੱਟਿਆ ਹੋਇਆ, ਉਹ ਵੀ ਮਾਰ ਕਰ ਰਿਹਾ। ਔਰ ਨਾਲ ਦੀ ਨਾਲ ਇਸ ਟਾਈਮ ਤੇ ਇੱਕ ਗਰੋਹ ਚੱਲ ਰਿਹਾ ਜਿਹੜਾ ਕਿ ਮੱਝਾਂ ਚੋਰੀ ਕਰਦਾ ਹੈ। ਕਿਸੇ ਜ਼ਿਮੀਂਦਾਰ ਜਾਂ ਕਿਸਾਨ ਦੀਆਂ ਮੱਝਾਂ ਦੋ ਚਾਰ ਬਾਹਰ ਬੰਨੀਆਂ ਕਿਤੇ ਜਿੱਥੇ ਕੋਈ ਆਪਾਂ ਉਹ ਦੇਖਦੇ ਆ, ਪਹਿਲਾਂ ਰੈਕੀ ਕਰਦੇ ਆ ਔਰ ਉਸ ਤੋਂ ਬਾਅਦ ਲੈ ਜਾਂਦੇ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਥੇ ਮੱਝਾਂ ਚੋਰੀ ਹੋਈਆਂ ਨੂੰ ਤਕਰੀਬਨ ਅੱਜ ਦਸ ਬਾਰਾਂ ਦਿਨ ਹੋ ਗਏ ਹੈ ਔਰ ਪ੍ਰਸ਼ਾਸਨ ਵੱਲੋਂ ਜਾਂ ਪੁਲਿਸ ਵੱਲੋਂ ਕੋਈ ਕਾਰਵਾਈ, ਜੋ ਇਹਨਾਂ ਦਾ ਕਹਿਣਾ ਹੈ, ਨਹੀਂ ਕੀਤੀ ਗਈ। ਐਸਐਚਓ ਨੂੰ ਜਾ ਕੇ ਮਿਲੇ ਹੈ, ਹਲਕਾ ਵਿਧਾਇਕ ਤੱਕ ਵੀ ਗੱਲ ਪਹੁੰਚੀ ਹੈ, ਹੋਰ ਲੋਕਾਂ ਤੱਕ ਵੀ ਇਹਨਾਂ ਨੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਔਰ ਬਹੁਤ ਸਾਰੇ ਲੋਕਾਂ ਦੇ ਇਹਨਾਂ ਨੂੰ ਅ, ਜਿਹੜੇ ਅ, ਜਿਵੇਂ ਆਪਾਂ ਕਹਿ ਸਕਦੇ ਹਾਂ ਪਿੰਡਾਂ ਦੇ ਵਿੱਚ ਕੱਟੇ ਖਰੀਦਣ ਦੇ ਲਈ ਜਾਂ ਮੱਝਾਂ ਖਰੀਦਣ ਦੇ ਲਈ ਆਉਂਦੇ ਆ, ਉਹਨਾਂ ਉੱਤੇ ਸ਼ੱਕ ਵੀ ਹੈਗਾ, ਪਰ ਪੁਲਿਸ ਨੇ ਹਜੇ ਤੱਕ ਜਾ ਕੇ ਉਹਨਾਂ ਨੂੰ ਪੁੱਛਿਆ ਨਹੀਂ, ਇਹਨਾਂ ਦਾ ਕਹਿਣਾ ਹੈ। ਪਹਿਲਾਂ ਤਾਂ ਸਾਡੇ ਨਾਲ ਅ, ਸਾਡੇ ਅ, ਜਿਨ੍ਹਾਂ ਦੀਆਂ ਮੱਝਾਂ ਚੋਰੀ ਹੋਈਆਂ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਵਾਕਿਆ ਸੀ, ਕਦੋਂ ਹੋਇਆ ਇਹ ਸਾਰਾ?
ਇਹ ਹੋਇਆ ਜੀ ਸਤਾਰਾਂ ਤਰੀਕ ਨੂੰ ਰਾਤੀ ਢਾਈ ਵਜੇ ਦੇ ਕਰੀਬ ਹੋਇਆ। ਉਹਨਾਂ ਪਹਿਲਾਂ ਰੈਕਿੰਗ ਕੀਤੀ ਮੋਟਰਸਾਈਕਲ ਤੇ ਆ ਕੇ ਦੋ ਮੁੰਡੇ ਆਏ ਨੇ, ਯੂਪੀ ਦੇ ਨੇ। ਉਹ ਸਮਾਲਾਬਾਦ ਸਾਡੇ ਤੋਂ ਕੁਰੂਕਸ਼ੇਤਰ ਦਾ ਸ਼ਹਿਰ ਪੈਂਦਾ, ਉਹਦੇ ਵਿੱਚ ਰਹਿੰਦੇ ਨੇ ਅੱਠ ਬੰਦੇ, ਉਹਨਾਂ ਦਾ ਅੱਠਾਂ ਦਾ ਗਰੋਹ ਹੈ। ਉਹ ਉਹਨਾਂ ਦੇ ਕੋਲ ਰਾਤ ਨੂੰ ਅਸਲਾ ਲੈ ਕੇ ਆਏ ਨੇ, ਇੱਕ ਗੱਡੀ ਲੈ ਕੇ ਆਏ ਨੇ ਬਲਾਰੋ ਤੇ ਮੋਟਰਸਾਈਕਲ ਦਾ ਵੀ ਨੰਬਰ ਪਲੇਟ ਕੋਨੀ ਤੇ ਬਲਾਰੋ ਗੱਡੀ ਦੇ ਉੱਤੇ ਪਲੇਟ ਤੇ ਟੇਪ ਲਾਈ ਹੈ। ਜੇ ਇਹਨਾਂ ਨੂੰ ਕੋਈ ਡੱਕਦਾ ਸਾਡੇ ਹਲਕੇ 'ਚ, ਇੱਥੇ ਇਲਾਕੇ 'ਚ, ਉਹਨਾਂ ਦੀ ਤੀਜੀ ਘਟਨਾ ਡੇਢ ਸਾਲ 'ਚ। ਪਹਿਲਾਂ ਉਹਨਾਂ ਝੁੰਗੀਆਂ ਕੀਤੀ, ਬਿੰਜਾ ਪਿੰਡ ਰੋਕੇ ਨੇ, ਉੱਥੇ ਗੋਲੀ ਮਾਰ ਗਏ ਨੇ ਮੁੰਡੇ ਨੂੰ।
ਹੁਣ ਵੀ ਜੇ ਉਹਨਾਂ ਨੂੰ ਕੋਈ ਡੱਕਦਾ, ਮੈਂ ਉੱਥੇ ਮੇਰੇ ਡੈਥ ਹੋਈ ਜੀ ਭੈਣ ਦੇ ਘਰ ਵਾਲੀ ਦੀ ਡੇਰਾ ਸੀ, ਮੈਂ ਉੱਥੋਂ ਆਇਆ ਬਾਰਾਂ ਵਜੇ, ਧੂੰਆਂ ਤਾਂ ਲਾ ਕੇ ਮੈਂ ਡੰਗਰਾਂ ਨੂੰ ਤਾਲਾ ਮਾਰ ਕੇ ਘਰ ਆਇਆ ਤੇ ਉਹਨਾਂ ਕੀ ਕੀਤਾ, ਆ ਕੇ ਤਾਲਾ ਵੱਢ ਕੇ ਤੇ ਉਹ ਮੱਝਾਂ ਲੱਦ ਕੇ ਮੇਰੇ ਘਰ ਦੇ ਸਾਹਮਣੇ ਹੀ ਲੈ ਗਏ ਨੇ।
ਹੂੰ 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 ਕਿੰਨੀਆਂ ਮੱਝਾਂ ਤੁਹਾਡੀਆਂ ਲੱਗੇ?
ਮੇਰੀ ਦੋ ਮੱਝਾਂ ਲੈ ਗਏ ਜੀ, ਕੱਟੀ ਲੈ ਗਏ ਨੇ।
ਅੱਛਾ, ਕਿੰਨਾ ਕੁ ਨੁਕਸਾਨ ਤੁਸੀਂ ਮੰਨਦੇ ਹੋ ਤੁਹਾਡਾ ਹੋਇਆ?
ਤੇ ਮੇਰਾ ਨੁਕਸਾਨ ਜੀ ਢਾਈ ਤਿੰਨ ਲੱਖ ਦਾ ਹੈਗਾ।
ਹੂੰ
ਇੱਕ ਦੂਜੇ ਸੂਏ ਮੱਝ ਸੀ ਤੇ ਇੱਕ ਖਰ ਕੇ ਝੋਟੀ ਸੀ, ਉਹ ਸੱਤ ਮਹੀਨੇ ਦੀ ਗੱਭਣ ਸੀ।
ਹੂੰ ਤੇ ਉਸ ਤੋਂ ਬਾਅਦ ਫਿਰ ਤੁਸੀਂ ਕੋਈ ਗਏ ਹੋ ਪੁਲਿਸ ਕੋਲ, ਪ੍ਰਸ਼ਾਸਨ ਕੋਲ?
ਮੈਂ ਉਹ ਤੋਂ ਬਾਅਦ ਜੀ ਮੈਂ ਸਵੇਰੇ ਸੱਤ ਵਜੇ ਉੱਥੇ ਥਾਣੇ ਦੇ ਅੱਪੜ ਗਿਆ। ਰਾਤ ਨੂੰ ਮੈਂ ਉਹਨੂੰ ਫੋਨ ਕਰਤਾ ਆਪਣੇ ਫੋਨ ਤੋਂ ਜੀ ਮੇਰੇ ਨਾਲ ਆਹ ਵਾਰਦਾਤ ਅੱਪੜ ਗਈ ਹੈ।
ਹੂੰ ਹੂੰ
ਜਦੋਂ ਕੋਈ ਨਹੀਂ ਆਇਆ ਤੇ ਮੈਂ ਸਵੇਰੇ ਉਹਨਾਂ ਦੇ ਥਾਣੇ ਜਾ ਕੇ ਮਿਲਿਆ ਵਾਂ।
ਹੂੰ
ਉਹਨਾਂ ਜਾ ਕੇ ਮੁਨਸ਼ੀ ਨੇ ਐਸ ਐਚ ਓ ਨੂੰ ਫੋਨ ਕੀਤਾ ਮੌਕੇ 'ਤੇ। ਮੈਂ ਆਖਿਆ ਉਹਨਾਂ ਨੂੰ ਵੀ ਮੇਰਾ ਮਦਦ ਕਰੋ।
ਹੂੰ
ਉਹਨਾਂ ਆਖਿਆ ਜੀ ਤੇਰੀ ਮਦਦ ਕਰਾਂਗੇ, ਕੋਈ ਨਹੀਂ। ਉਹ ਤੋਂ ਬਾਅਦ ਕੋਈ ਉਹਨੇ ਐਫ ਆਈ ਆਰ ਦਰਜ ਕੀਤੀ ਮੇਰੀ, ਮੁੜ ਕੇ ਨਾ ਮੁੜ ਕੇ ਉਹਨੂੰ ਗੇੜਾ ਮਾਰਿਆ ਮੇਰੇ ਕੋਲੋਂ। ਮੁੜ ਕੇ ਮੈਨੂੰ ਹੀ ਪੁੱਛਦੇ ਨੇ ਵੀ ਤੂੰ ਪੜਤਾਲ ਕਰਕੇ ਦੱਸ ਸਾਨੂੰ ਵੀ ਜੇ ਕਿ ਤੂੰ ਲੱਭਦੀਆਂ ਨੇ।
ਹਾਂ, ਤੁਹਾਨੂੰ ਸ਼ੱਕ ਹੈ ਕਿ ਉਹਨਾਂ ਤੇ ਜਿਹੜੇ ਤੁਸੀਂ ਨਾਂ ਲੈ ਰਹੇ ਹੋ ਕਿ ਜੇ?
ਹਾਂਜੀ, ਉਹਨਾਂ ਦੇ ਸਾਡੇ ਕੋਲ ਨੰਬਰ ਵੀ ਹੈਗੇ ਨੇ ਤੇ ਉਹਨਾਂ ਇੱਕ ਦਿਨ ਪਹਿਲਾਂ ਰੈਕਿੰਗ ਵੀ ਕੀਤੀ ਏ ਤੇ ਮੇਰੇ ਪਿੰਡੋਂ ਕੱਟੇ ਵੀ ਲੈ ਕੇ ਗਏ ਨੇ। ਮੁੜ ਕੇ ਉਹ ਆਏ ਕੋਈ ਨਹੀਂ। ਅੱਜ ਪੰਦਰਾਂ ਵੀਹ ਦਿਨ ਹੋ ਗਏ ਨੇ, ਜਿੱਥੇ ਉਹ ਰਹਿੰਦੇ ਨੇ ਉੱਥੇ ਵੀ ਕਮਰੇ ਤਾਲਾ ਵੱਜਿਆ, ਉੱਥੋਂ ਹੀ ਫਰਾਰ ਹੋ ਗਏ ਨੇ।
ਹੂੰ
ਇੱਕ ਵਾਰ ਦਾ ਕੀਤੀ ਜੀ ਉਹਨਾਂ ਨੇ, ਬੜੀਆਂ ਮੱਝਾਂ ਇੱਥੋਂ ਲੈ ਗਏ ਸਾਡੇ ਇਲਾਕੇ ਪੰਜਾਬ ਚੋਂ।
ਹੂੰ ਤੇ ਤੁਸੀਂ ਦੇਖ ਸਕਦੇ ਹੋ ਕਿ ਮੱਝਾਂ ਜਿਹੜੀਆਂ ਨੇ ਉਹ ਚੋਰੀ ਕਰਨ ਵਾਲਾ ਗਰੋਹ ਇੱਕ ਤੁਰ ਚੱਲ ਰਿਹਾ ਹੈ ਇੱਧਰ ਹਰਿਆਣਾ ਬਾਰਡਰ ਦੇ ਨਾਲ ਜਿਹੜਾ ਪੰਜਾਬ ਦਾ ਏਰੀਆ ਲੱਗਦਾ। ਸਾਡੇ ਨਾਲ ਹੋਰ ਵੀ ਪਤਵੰਤੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਗਏ ਸੀ ਜੀ ਇਹਨਾਂ ਨਾਲ ਥਾਣੇ, ਕੀ ਗੱਲਬਾਤ ਹੋਈ?
ਉੱਥੇ ਉਹਨਾਂ ਰਪਟ ਲਿਖੀ ਸੀ ਕੱਚੀ ਜੀ, ਬਾਕੀ ਪੱਕੀ ਰਪਟ ਨਹੀਂ ਲਿਖੀ ਨਾ।
ਹੂੰ
ਉਹਨਾਂ ਉਹਨਾਂ ਨੰਬਰ ਦਿੱਤਾ, ਉਹ ਕਹਿੰਦੇ ਵੀ ਇਸ ਤਰ੍ਹਾਂ ਜੋ ਨੰਬਰ ਲੈ ਕੇ ਦਿਓ ਤੁਸੀਂ ਗੱਡੀ ਦਾ, ਫੇਰ ਅਸੀਂ ਪਤਾ ਕਰ ਸਕਦੇ ਹਾਂ।
ਹੂੰ ਤੇ ਕੀ ਲੱਗਦਾ ਤੁਹਾਨੂੰ ਕਿੰਨਾ ਕੁ ਨੁਕਸਾਨ ਹੈ ਇਸ ਚੀਜ਼ ਦਾ ਹੋਇਆ ਇਹਨਾਂ ਨੂੰ?
ਘੱਟੋ ਘੱਟ ਦੋ ਲੱਖ ਦਾ ਤਾਂ ਹੈ ਹੀ ਆ ਜੀ, ਦੋ ਲੱਖ ਦਾ ਨੁਕਸਾਨ ਹੋ ਗਿਆ ਇਹਦਾ।
ਹੂੰ ਹੋਰ ਵੀ ਵਾਰਦਾਤਾਂ ਇੱਧਰ ਹੁੰਦੀਆਂ ਇਸ ਤਰ੍ਹਾਂ ਦੀਆਂ?
ਪਿੰਡ ਦੇ ਨਾਲ ਹੀ ਤਾਂ ਇਹਦੇ ਵਾੜਾ ਸੀ ਜੀ ਬਿਲਕੁਲ ਜੀ, ਉਹਦੇ ਨਾਲ ਘਰੋਂ ਹੀ ਹਿਸਾਬ ਨਾਲ ਖੋਲ੍ਹ ਕੇ ਲੈ ਗਏ ਨੇ।
ਹੂੰ
ਹੋਰ ਬੜੀਆਂ ਵਾਰਦਾਤਾਂ ਹੁੰਦੀਆਂ। ਮੈਂ ਇਸ ਪਿੰਡ ਤੋਂ ਮੇਰੀ ਇੱਕ ਗੁੜੀਆ ਜੀ ਆਪਣੀ, ਉਹਦੀਆਂ ਦੋ ਮੱਝਾਂ ਲੈ ਗਏ ਨੇ ਖੋਲ੍ਹ ਕੇ ਜੀ।
ਹੂੰ
ਨਾਭੇ ਨਾਲ ਮੈਂ ਇਸ ਪਿੰਡ ਹੈ ਜੀ। ਦੋ ਮੱਝਾਂ ਉਹਦੀਆਂ ਸੂਈਆਂ ਤਾਜ਼ੀਆਂ, ਦੋ ਮੱਝਾਂ ਉਹਦੀਆਂ ਸੂਈਆਂ ਲੈ ਗਏ ਨੇ ਜੀ।
ਹੂੰ ਹਾਂਜੀ, ਹੋਰ ਵੀ ਤੁਸੀਂ ਕੀ ਕਿਸ ਤਰ੍ਹਾਂ ਦੇ ਨਾਲ ਪਤਾ ਨਹੀਂ ਲੱਗਿਆ ਕਿਸੇ ਨੂੰ ਪਿੰਡ ਵਾਲੇ ਨੂੰ ਜਦੋਂ ਉਸ ਟਾਈਮ ਉਹ ਆਏ ਸੀਗੇ? ਹਾਂਜੀ, ਕੀ ਕਹਿਣਾ ਚਾਹੋਗੇ ਇਸ ਤੇ ਜਿਹੜਾ ਇਹਨਾਂ ਨਾਲ ਬਣੀ ਹੈ ਗੱਲਬਾਤ?
ਨਾ। ਇਹਨਾਂ ਨਾਲ ਦੀ ਪੂਰੀ ਹਮਾਇਤ ਕਰਨੀ ਚਾਹੀਦੀ ਹੈ, ਇਹਨਾਂ ਦੇ ਪਰਚਾ ਦਰਜ ਕਰਕੇ ਅਤੇ ਉਹਦੀ ਪੜਤਾਲ ਕਰਨੀ ਚਾਹੀਦੀ ਹੈ ਪੂਰੀ।
ਹੂੰ ਤੇ ਹਾਂਜੀ, ਤੁਸੀਂ ਕੁਝ ਬੋਲਣਾ ਚਾਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਮੀਡੀਆ ਸਾਹਿਬ ਵਾਲੇ ਮੈਂਬਰਾਂ ਦਾ, ਜਿਹੜੇ ਸਾਡੀ ਸਾਰ ਲੈਣ ਆਏ ਨੇ। ਅਤੇ ਜੋ ਇਹਨਾਂ ਨਾਲ ਇੱਕ ਛੋਟਾ ਜਿਹਾ ਜ਼ਿਮੀਂਦਾਰ ਹੈ ਜੀ, ਆਪਣੀ ਮੱਝ ਵੀ ਇਹਦੀ ਤਾਜ਼ੀ ਸੂਈ ਸੀ ਅਤੇ ਕੱਟੀ ਸੀ ਅਤੇ ਇੱਕ ਮੱਝ ਸੂਣ ਵਾਲੀ ਸੀ, ਜਿਹਦੇ ਨਾਲ ਆਪਣੇ ਬੱਚਿਆਂ ਦਾ ਮਾੜਾ ਮੋਟਾ ਗੁਜ਼ਾਰਾ ਚਲਾਉਂਦਾ ਸੀ, ਕਿਉਂਕਿ ਛੋਟਾ ਜਿਹਾ ਜ਼ਿਮੀਂਦਾਰ ਹੈ। ਬਾਕੀ ਇਹਦੇ 'ਤੇ ਮਾਰ ਪੈ ਗਈ। ਇਹਦਾ ਭਣੋਈਆ ਸੀ ਡੇਰਾ ਬਸੀ, ਉੱਥੇ ਇਹ ਪਹੁੰਚਿਆ ਹੋਇਆ ਸੀ ਉਹਨਾਂ ਦੇ ਸੰਸਕਾਰ 'ਤੇ, ਦੁਖਦਾਈ ਘਟਨਾ ਵਾਪਰੀ ਸੀ। ਉਹਦੇ ਤੋਂ ਪਹਿਲਾਂ ਦੋ ਦਿਨ ਇਹਦੇ ਕੋਲ ਹੀ ਉਹ ਮੁਸਲਮਾਨ ਜਿਹੜੇ ਨੇ ਉਹ ਆਏ, ਇਹਨੂੰ ਪੁੱਛਦੇ ਤੂੰ ਕੱਟਾ ਵੇਚਣਾ ਹੈ ਜਾਂ ਕੋਈ ਮੱਝ ਵੇਚਣੀ ਹੈ। ਫਿਰ ਆਂਢੇ ਗੁਆਂਢੀਆਂ ਨੂੰ ਵੀ ਉਹਨਾਂ ਨੇ ਪੁੱਛਿਆ ਵੀ ਇਹ ਮੱਝਾਂ ਵੇਚਦਾ?
ਇਹਦੇ ਕੋਲ ਖੁਦ ਆਏ, ਇਹਨੂੰ ਪੁੱਛਿਆ ਵੀ ਤੇਰੇ ਕੋਲ ਕੱਟਾ ਹੈ? ਇਹਨੇ ਕੱਟਾ ਦੇਣ ਤੋਂ ਜਵਾਬ ਦਿੱਤਾ ਉਹਨਾਂ ਨੂੰ, ਬੰਦਿਆਂ ਨੂੰ। ਤੇ ਉਹਦੇ ਤੋਂ ਬਾਅਦ ਇਹ ਚਲਾ ਗਿਆ ਜਦੋਂ ਉੱਥੇ ਆਪਣੇ ਅ, ਡੇਰਾ ਬਸੀ ਜੀ, ਉਸ ਟਾਈਮ ਇਹਨੂੰ ਕੀ ਪਤਾ ਸੀ, ਆਪਣੇ ਡੰਗਰਾਂ ਦੇ ਜੰਦਰਾ ਲਾ ਕੇ ਆਣ ਕੇ ਘਰ ਪੈ ਗਿਆ, ਆਪਣੇ ਘਰ ਸੁੱਤਾ ਪਿਆ ਸੀ। ਦੋ ਢਾਈ ਵਜੇ ਦੇ ਕਰੀਬ ਉਹ ਗੱਡੀ ਲੈ ਕੇ ਆਏ। ਮੈਂ ਵੀ ਗੁਰੂ ਘਰ ਆ ਰਿਹਾ ਸੀ, ਉਹਦੇ ਤੋਂ ਪੰਜ ਮਿੰਟ ਪਹਿਲਾਂ ਹੀ ਉਹ ਲੈ ਕੇ ਫਰਾਰ ਹੋ ਗਏ ਇੱਥੋਂ। ਮਤਲਬ ਮੇਰੇ ਲਈ ਗੇਟ ਖੁੱਲ੍ਹੇ ਹੀ ਸੀ, ਜਦ ਕਿ ਰੌਲਾ ਪੈ ਗਿਆ। ਫਿਰ ਉਹਦੇ ਤੋਂ ਬਾਅਦ ਔਰ ਮੁਸਲਮਾਨ ਹੀ ਸੀ ਜੀ ਉਹ, ਤਾਜ਼ੀ ਪਰਾਲੀ ਵੀ ਉਹਨਾਂ ਨੇ ਆਪਣੀ ਗੱਡੀ 'ਚ ਰੱਖੀ ਸੀ ਜਿਹੜੀ ਕੱਟੀ ਹੋਈ ਸੀ, ਤੇ ਇੱਥੇ ਵੀ ਖਿਲਾਰ ਗਏ ਨੇ ਥੋੜ੍ਹੀ ਬਹੁਤੀ, ਤੇ ਇੱਥੋਂ ਲੱਦਦੇ ਸੰਦਾਰ ਉਹ ਫਰਾਰ ਹੋ ਗਏ। ਮੁੜ ਕੇ ਆ ਵਿਚਾਰਾ ਥਾਣੇ ਠੂਣੇ ਗਿਆ, ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ ਤੇ ਇਹਦੀ ਬਹੁਤ ਨੁਕਸਾਨ ਹੋਇਆ। ਇੱਕ ਹਿਸਾਬ ਦਾ ਢਾਈ ਤਿੰਨ ਲੱਖ ਰੁਪਈਏ ਤੇ ਉਹਨਾਂ ਮੱਝਾਂ ਦਾ ਰੇਟ ਹੀ ਏ, ਤੇ ਇਹਦਾ ਕੋਈ ਅ, ਉਹ ਕਰਿਆ ਜਾਵੇ, ਇਹਨੂੰ ਮਦਦ ਦਿੱਤੀ ਜਾਵੇ ਕੋਈ, ਜਾਂ ਉਹਨਾਂ ਨੂੰ ਫੜਿਆ ਜਾਵੇ, ਇੱਥੇ ਨੇੜੇ ਹੀ ਨੇ, ਅਸੀਂ ਉਹਨਾਂ ਦਾ ਪਤਾ ਸੌ ਵੀ ਦੱਸ ਦਿਆਂਗੇ ਜਿੱਥੇ ਵੀ ਉਹ ਰਹਿੰਦੇ ਨੇ। ਔਰ ਅਸੀਂ ਸਲਾਹ ਵੀ ਕੀਤੀ ਏ ਵੀ ਜੇ ਇੱਥੇ ਆਉਂਦੇ ਨੇ, ਉਹ ਉੱਦਣ ਦੀ ਮੱਝਾਂ ਲੈ ਗਏ ਨੇ, ਉੱਦਣ ਤੋਂ ਬਾਅਦ ਇੱਥੇ ਆਇਆ ਵੀ ਕੋਈ ਨਹੀਂ। ਅਸੀਂ ਸੋਚਿਆ ਵੀ ਉਹਨਾਂ ਦਾ ਮੋਟਰਸਾਈਕਲ ਵੀ ਕਾਬੂ ਕਰੀਏ ਔਰ ਉਹਨਾਂ ਨੂੰ ਫੜੀਏ, ਪਰ ਆਏ ਹੀ ਨਹੀਂ ਹੈ ਜੀ। ਹੁਣ ਅਸੀਂ ਇਹੀ ਅਰਦਾਸ ਕਰਨੇ ਆ ਵੀ ਇਹਦੀਆਂ ਮੱਝਾਂ ਦਾ ਕੋਈ ਪੜਤਾਲ ਕਰੋ ਜੀ, ਮੱਝਾਂ ਤਾਂ ਹੁਣ ਮਿਲਣੀਆਂ ਹੀ ਨਹੀਂ, ਇਹਨੂੰ ਕੋਈ ਮਦਦ ਦਿੱਤੀ ਜਾਵੇ, ਇਹ ਆਪਣਾ ਹੋਰ ਵੀ ਗੁਜ਼ਾਰਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੱਝਾਂ ਦਾ ਪਹਿਲਾਂ ਵੀ ਖੁੱਲ੍ਹੀਆਂ ਜੀ ਇੱਥੋਂ, ਕਈ ਵਾਰਦਾਤਾਂ ਹੋ ਚੁੱਕੀਆਂ ਨੇ, ਪਰ ਪਤਾ ਕੋਈ ਨਹੀਂ ਲੱਗਿਆ ਹੁਣ ਤੱਕ ਵੀ ਗਰੋਹ ਦਾ ਪਤਾ ਲ- ਹੈਗਾ ਵੀ ਗਰੋਹ ਪੱਕਾ, ਪਰ ਮੱਝ ਦਾ ਹੁਣ ਤੱਕ ਕੋਈ ਪਤਾ ਨਹੀਂ ਲੱਗਿਆ ਕਿੱਥੇ ਗਈਆਂ ਕਿੱਥੇ ਨਹੀਂ। ਬਾਰਾਂ ਤੇਰਾਂ ਦਿਨ ਹੋ ਗਏ ਹੁਣ ਵੀ ਮੱਝਾਂ ਖੁੱਲ੍ਹੀਆਂ ਨੂੰ, ਹੁਣ ਤੱਕ ਕੋਈ ਪਤਾ ਨਹੀਂ ਲੱਗਿਆ, ਕੋਈ ਸੁਣਵਾਈ ਨਹੀਂ ਹੋਈ ਕਿਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੇ ਨਾਲ ਕਿੰਨਾ ਵੱਡਾ ਨੁਕਸਾਨ ਹੈ ਜਿਹੜਾ ਅ, ਇਹਨਾਂ ਦਾ ਹੋਇਆ ਹੈ। ਤੇ ਹੋਰ ਵੀ ਕਾਫੀ ਸਾਡੇ ਨਾਲ ਇੱਥੇ ਪਤਵੰਤੇ ਜਿਹੜੇ ਮੌਜੂਦ ਹੈਗੇ ਨੇ ਪਿੰਡ aeru khurad ਦੇ ਔਰ ਖਾਂਸਾ ਦੇ, ਤੇ ਇਸ ਦੇ ਲਈ ਹੁਣੇ ਆਪਾਂ ਗੱਲ ਕਰਾਂਗੇ ਐਸਐਚਓ ਨਾਲ ਜਾਂ ਐਸਐਸਪੀ ਨਾਲ ਵੀ ਇਸ ਦੇ ਉੱਤੇ ਕੀ ਕਾਰਵਾਈ ਹੈ ਜਿਹੜੀ ਕੀਤੀ ਗਈ ਹੈ, ਉਹਨਾਂ ਦਾ ਵੀ ਪੱਖ ਤੁਹਾਨੂੰ ਜ਼ਰੂਰ ਅ, ਸੁਣਾਉਂਦੇ ਹਾਂ।